السلام علیکم، میں ہاں جی مہر نذیر احمد۔ تسی ایس ٹائم ਵੇਖਦੇ ਪਏ ਮੇਰਾ یوٹیوب ਚੈਨਲ، ਫੇਸਬੁੱਕ ਪੇਜ۔ ਅਸੀਂ ਇਸ ਟਾਈਮ ਪਹੁੰਚ ਆਏ ਹਾਂ ਜੀ ਇੱਕ ਪਿੰਡ ਦੇ ਵਿੱਚ। ਪਿੰਡ ਦਾ ਨਾਂ ਹੈ ਜੀ ਜੇਡੂਆਂ ਤੇ ਇਹ ਆਖਰੀ ਪਿੰਡ ਹੈ ਜੀ ਹਦੂਦ pakistan ਦਾ। ਇਸ ਤੋਂ ਬਾਅਦ ਫਿਰ india ਦਾ border ਬਹੁਤ ਨੇੜੇ ਹੈ। ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਵਿਖਾਵਾਂਗੇ ਵੀ ਆਖਰੀ ਪਿੰਡ ਕਿਸ ਤਰ੍ਹਾਂ ਦੇ ਹੁੰਦੇ ਨੇ, ਆਬਾਦੀਆਂ ਕਿਵੇਂ ਹਨ ਤੇ ਘਰ ਕੱਚੇ ਨੇ, ਪੱਕੇ ਨੇ, ਕਿਵੇਂ ਲੋਕ ਇੱਥੇ ਜ਼ਿੰਦਗੀ ਗੁਜ਼ਾਰਦੇ ਨੇ, ਮੁਸ਼ਕਲਾਤ ਇਹਨਾਂ ਨੂੰ ਕੀ ਕੀ ਨੇ ਤੇ ਇੱਥੇ ਕੀ ਸਹੂਲਤਾਂ ਦਿੱਤੀਆਂ ਹੋਈਆਂ ਨੇ। ਆ ਜਾਓ ਫਿਰ ਆਪਾਂ ਤੁਹਾਨੂੰ ਪਿੰਡ ਘੁਮਾਈਏ ਫਿਰਾਈਏ ਤੇ ਆ ਜਾਓ ਫਿਰ ਮੇਰੇ ਨਾਲ। چند میٹر آگے border ہے، دور رہیں۔ ਇਹ ਵੇਖੋ ਜੀ, ਇਹ ਬੋਰਡ ਲੱਗਿਆ ਹੋਇਆ ਤੇ ਇਹ ਸਾਰਾ border ਹੈ ਤੇ ਇੱਥੇ ਬੁਰਜੀਆਂ ਲੱਗੀਆਂ ਨੇ, ਚਿੱਟੀ ਚਿੱਟੀ ਇੱਥੇ ਬੁਰਜੀ ਤੁਹਾਨੂੰ ਨਜ਼ਰ ਆ ਰਹੀ ਹੈ। ਇਹ ਪਰਾਂ india ਵਾਲੇ ਪਾਸੇ, ਇਹ india ਦੇ ਵਿੱਚ ਹੈ। ਇਹ ਚਿੱਟੀ ਬੁਰਜੀ ਲੱਗੀ ਹੋਈ ਹੈ, ਇਹਦੇ ਉੱਤੇ ਲਿਖਿਆ ਹੈ ਹਦੂਦ ਆਖਰੀ। ਤੇ ਇਹ ਫਸਲਾਂ ਨੇ, ਫਸਲਾਂ ਦੇ ਵਿੱਚ ਹੀ ਅਸੀਂ ਖਲੋਤੇ ਹਾਂ ਪਿੰਡ ਦੇ ਨਾਲ। ਇਹ ਸਾਰਾ ਪਿੰਡ ਹੈ। ਇਹ india ਵਾਲੇ ਪਾਸੇ ਚੌਕੀ ਹੈ ਜੀ। ਇਹ border ਲਾਈਨ ਨਜ਼ਰ ਆ ਰਹੀ ਤੁਹਾਨੂੰ, ਠੀਕ ਹੈ ਜੀ। ਤੇ ਇੱਥੇ ਵੀ ਚੌਕੀ ਹੈ, ਇਹ ਇੱਥੇ ਕਰਕੇ ਇਹ india ਦੀ ਇਹ ਚੌਕੀ ਹੈ। ਇੱਥੇ ਤੁਹਾਨੂੰ ਕਦੀ ਖਤਰਾ ਮਹਿਸੂਸ ਹੋਇਆ ਹੈ?
ਹਾਂ ਜੀ।
ਕਿਵੇਂ ਦਾ ਖਤਰਾ ਮਹਿਸੂਸ ਹੁੰਦਾ ਹੈ?
ਖਤਰਾ ਜੀ ਐਂ ਮਹਿਸੂਸ ਹੁੰਦਾ, border ਤੇ ਬੈਠੇ ਆ।
ਅੱਛਾ।
ਜਿਸੇ ਫੌਜ ਲੱਗਦੀ ਹੈ, ਉਸੇ ਸਾਨੂੰ ਫੌਜੀ ਆਂਹਦੇ ਨੇ, ਉੱਠੀ ਜਾਓ।
ਹਾਂ ਹਾਂ। ਇੱਥੋਂ ਉਠਾ ਵੀ ਦਿੰਦੇ ਨੇ ਕਦੀ ਕਦੀ?
ਹਾਂ ਜੀ, ਕਦੇ ਕਦੇ ਅਸੀਂ ਉਠੀ ਜਾਂਦੇ।
ਸਹੀ ਹੈ।
ਅਗਲੇ ਵਡਕੇ ਆ ਉਠੀ ਜਾਂਦੇ ਆ।
ਸਹੀ, ਇੱਥੇ ਹੁਣ ਤੁਸੀਂ ਇਸ ਚੱਕ 'ਚ ਕਦੋਂ ਦੇ ਆਬਾਦ ਨੇ?
ਇਹ ਜੀ ਮੇਰਾ ਤੇ ਜਮੋੜ ਹੀ ਥਾਂ ਦਾ।
ਇਸ ਚੱਕ ਦਾ ਹੈ?
ਹਾਂ ਜੀ।
ਚੱਕ ਦਾ ਨਾਂ ਜੇਡੂਆਂ ਹੈ?
ਹਾਂ ਜੀ, ਚੱਕ ਦਾ ਨਾਂ ਜੇਡੂ ਹੈ।
ਸਹੀ ਹੈ। ਤੇ ਇਹ ਬਾਬਾ ਤੁਹਾਡੀ ਜ਼ਾਤ ਕੀ ਹੈ?
ਜੇਡੂ ਆ ਜੀ।
ਅੱਛਾ, ਜੇਡੂਆਂ ਦਾ ਪਿੰਡ ਹੈ ਤੇ ਇਹ ਪਿੰਡ ਦਾ ਨਾਮ ਵੀ ਜੇਡੂ ਹੀ ਹੈ।
ਹਾਂ ਜੀ।
ਸਹੀ ਹੈ। ਤੇ ਇੱਥੇ ਹੁਣ ਫਸਲ ਕਿਹੜੀ ਕਿਹੜੀ ਹੋ ਜਾਂਦੀ ਹੈ ਤੁਹਾਡੇ ਇਲਾਕੇ ਦੇ ਵਿੱਚ?
ਫਸਲ ਜੀ ਸਾਰੀ ਹੋ ਜਾਂਦੀ।
ਜਿਵੇਂ ਹੁਣ ਮੈਂ ਤਾਂ ਵੇਖਦਾ ਪਿਆ ਕਣਕ ਹੈ।
ਹਾਂ ਜੀ।
ਤੇ ਹੋਰ ਕਿਹੜੀ, ਇਹ ਕਣਕ ਤੋਂ ਬਾਅਦ ਕਿਹੜੀ ਗੜਸੋ?
ਹੁਣ ਜੀ ਨਰਮਾ ਗੜਸਾਂ।
ਹਾਂ।
ਜਾਂ ਮੁੰਜੀ ਹੁਣ ਸਦਿੰਦੀ ਧਾਈ ਹੈ।
ਉਹ ਮੁੰਜੀ ਵੀ ਹੋ ਜਾਂਦੀ ਇੱਥੇ?
ਹਾਂ ਜੀ, ਮੁੰਜੀ ਹੋ ਜਾਂਦੀ, ਪਾਣੀ ਹੋਵੇ ਤਾਂ।
ਸਹੀ ਹੈ। ਪਾਣੀ ਤਾਂ ਹੁਣ ਮੈਂ ਵੇਖਦਾ ਪਿਆ, ਪਾਣੀ ਤਾਂ ਤੁਸੀਂ ਲਾਉਂਦੇ ਨੇ ਇਹਨੂੰ ਨਹਿਰੀ।
ਹਾਂ, ਨਹਿਰੀ ਤੇ ਜਾਂ ਬੋਰ ਹਨ।
ਬੋਰ ਵੀ ਹਨ?
ਹਾਂ ਜੀ, ਬੋਰ ਕਰਾ ਲੈਨੇ ਆਂ।
ਸਹੀ, ਖੂਹ ਹਨ ਇੱਥੇ?
ਹਾਂ ਜੀ। ਦੂਏ ਤਲੇ ਦਾ ਹੇਠਾਂ ਨਾ ਬੋਰ ਕਰਾਨੇ ਆਂ।
ਉਹ ਜਿਹਨੂੰ ਆਪਾਂ ਜੱਟਾ ਆਹਨੇ ਆਂ।
ਹਾਂ ਜੀ, ਜੱਟਾ ਜਿਹਨੂੰ ਆਹਨੇ।
ਸਹੀ ਹੈ।
ਉਹ
ਤੇ ਇੱਥੇ ਠੇਕੇ ਠੁਕੇ ਤੇ ਜ਼ਮੀਨਾਂ ਲੈਂਦੇ ਨੇ ਜਾਂ ਤੁਹਾਡੇ ਆਵਦੀਆਂ ਜ਼ਾਤੀ ਹਨ?
ਇਹ ਠੇਕੇ ਤੇ ਹੀ ਲੈਂਦੇ ਹੁੰਦੇ ਆ।
ਠੇਕੇ ਤੇ?
ਹਾਂ ਜੀ, ਕੋਈ ਆਵਦੀਆਂ ਥੋੜੀਆਂ ਬਹੁਤੀਆਂ।
ਠੇਕਾ ਕੀ ਹਿਸਾਬ ਹੈ?
ਠੇਕਾ ਲੱਖ ਰੁਪਈਆ ਡੇਢ ਇੱਥੇ ਚੱਲਦਾ ਪਿਆ।
ਸਹੀ ਹੈ। ਉਂਜ ਤੇ ਠੇਕਾ ਤਾਂ ਹੈ ਸਹੀ, ਫਸਲਾਂ ਉਂਝ ਜਿਵੇਂ ਤੁਸੀਂ ਦੱਸਦੇ ਪਏ ਨੇ, ਹੈ ਖਤਰਾ ਹੀ ਹੈ ਨਾ, ਖਤਰੇ ਵਾਲੀ ਜਗ੍ਹਾ ਹੈ।
ਹਾਂ ਜੀ।
ਤੇ ਘਰ ਤਾਂ ਘਣੇ ਹਨ ਕੱਚੇ, ਮੈਂ ਵੇਂਹਦਾ ਪਿਆ।
ਹਾਂ, ਕੱਚੇ ਹਨ ਜੀ ਘਰ।
ਆ ਵਿਰਲੇ ਹੁਣ ਮਸੀਤ ਵੀ ਹੈ ਚੱਕ ਦੇ ਵਿੱਚ।
ਹਾਂ ਜੀ, ਹੈ।
ਤੇ ਉਂਝ ਤੁਸੀਂ ਜੇ ਕੋਈ ਸ਼ੈ ਖਰੀਦਣੀ ਹੋਵੇ, ਤੇ ਉਹ ਕਿੱਥੋਂ ਜਾ ਕੇ ਖਰੀਦਦੇ ਨੇ?
ਹਾਂ ਜੀ। ਇਥਾਂ ਜਾਂ ਫਤਿਹ ਕੋਟ ਜਾਂਦੇ ਰਹਿੰਦੇ ਆ ਜਾਂ ਅਗਾਂ ਬਾਵਾਂ ਲਗਾ।
ਤੁਸੀਂ ਇੱਥੇ ਕੋਈ ਖਤਰਾ ਮਹਿਸੂਸ ਕਰਦੇ ਨੇ? ਕੋਈ ਲਾਈਟਾਂ ਲੂਟਾਂ border ਵਾਲੀਆਂ ਕਦੀ ਤੁਸੀਂ ਵੇਖੀਆਂ ਨਾ?
ਹਾਂ, ਬਲਦੀਆਂ ਰਹਿੰਦੀਆਂ ਸਾਡੇ।
ਬਲਦੀਆਂ ਰਹਿੰਦੀਆਂ ਨੇ?
ਹਾਂ, ਅਸੀਂ ਪਾਣੀ ਲਾਈ ਰੱਖਨੇ ਪਰਚੀ ਲਿਆ।
ਸਹੀ। ਇੱਥੋਂ ਤੁਹਾਡੇ ਪਿੰਡ ਦਾ ਤੇ ਲਾਈਨ border ਦਾ ਕਿੰਨਾ ਕੁ ਫਾਸਲਾ ਹੈ ਵਿੱਚ, ਵੀ ਕਿੰਨੇ ਕੁ ਮਰਬੇ ਬਣਦੇ ਨੇ? ਇੱਕ ਮਰਬਾ ਕਿ ਦੋ ਮਰਬੇ ਬਣਦੇ ਨੇ?
ਮੁਰੱਬਾ ਕੁ ਬਣ ਜਾਂਦਾ।
ਮਰਬਾ ਬਣਦਾ ਹੈ। ਹਾਂ। ਸਹੀ ਹੈ। ਤੇ ਉਹ ਕਦੀ ਕੋਈ ਫਾਇਰ ਜਾਂ ਕੋਈ ਗੋਲੀ ਇਸ ਤਰ੍ਹਾਂ ਦੀ ਆਵਾਜ਼ਾਂ ਆਉਂਦੀਆਂ ਨੇ ਇੱਥੇ ਚੱਕ ਦੇ ਵਿੱਚ?
ਉਹ ਕਿਤੇ ਚਲਾਵੇਂ ਚਲੂਵੇਂ ਤੇ ਪਕਾਰ ਪੈ ਜਾਂਦੇ ਨੇ, ਨਾਲ ਤੇ ਮੁੜੋ ਹੀ ਬੈਠੇ। ਕਦੇ ਚਲਾਵੇਂ ਤਾਂ।
ਸਹੀ ਹੈ। ਤੇ ਉਵੇਂ ਮਿਸਾਲ ਦੇ ਤੌਰ ਤੇ ਤੁਸੀਂ ਸ਼ਹਿਰੋਂ ਸੌਦਾ ਲਿਆਉਂਦੇ ਨੇ, ਉਹ ਚੈੱਕ ਚੁੱਕ ਕਰਕੇ ਲਿਆਵਣ ਦਿੰਦੇ ਨੇ ਚੱਕ ਦੇ ਵਿੱਚ ਕਿ ਕੋਈ ਨਹੀਂ?
ਨਹੀਂ, ਨਹੀਂ, ਉਹ ਸੌਦਾ ਅਸੀਂ ਉਹ ਜਿਹੇ ਬੰਦੇ ਹੀ ਨਹੀਂ, ਹੁਣ border ਤੇ ਬੈਠੇ ਨੇ, ਬਸ ਸੌਦਾ ਹੀ ਹੁੰਦਾ।
ਸਹੀ।
ਘਣਾ ਖਤਰਾ ਹੋਵੇ, ਚੈੱਕ ਕਰ ਲੈਂਦੇ ਵੀ ਸੌਦਾ ਹੀ ਨਿਕਲਦਾ। ਹੋਰ ਕੋਈ ਸ਼ੈ।
ਤੇ ਉਂਝ ਜਿਵੇਂ ਮਿਸਾਲ ਦੇ ਤੌਰ ਤੇ ਅਸੀਂ ਤਾਂ ਸੁਣਦੇ ਰਹਿੰਦੇ ਨਾ ਖਬਰਾਂ ਦੇ ਵਿੱਚ ਬਈ ਬੇੜੇ ਚੱਕ ਨਾਲ ਹੁੰਦੇ ਨੇ, ਬਈ ਇਹ ਬਲੈਕ ਦਾ ਕੰਮ ਵੀ ਕਰਦੇ ਨੇ।
ਨਹੀਂ, ਨਹੀਂ।
ਇਹ ਜਿਹੇ ਵੀ ਕੰਮ ਹੁੰਦੇ ਨੇ ਬਾਰਡਰਾਂ ਦੇ ਨਾਲ?
ਇੱਥੇ ਸਾਡੇ ਮੇਰੇ ਬਲੈਕ ਬੜੀ ਸਾਲ ਹੋ ਗਏ ਜੀ।
ਹਾਂ, ਹਾਂ।
ਬਲੈਕ ਦਾ ਕੰਮ ਸਾਡੇ ਨਾਲ ਕੋਈ।
ਸਹੀ। ਜਦੋਂ ਇਹ ਵਾੜ ਵੂੜ ਲੱਗੀ ਹਾਈ, india ਵਾਲਿਆਂ ਨੇ ਲਾਈ ਹਾਈ, ਜਦੋਂ ਲੱਗੀ ਹੈ, ਉਦੋਂ ਤੁਸੀਂ ਵੇਖਦੇ ਹੈ ਵੀ ਲੱਗਦੀ ਪਈ ਵਾੜ?
ਹਾਂ ਜੀ, ਲੱਗਦੀ ਪਈ, ਵੇਖੀ ਹੈ, ਚਲਾਂਦੇ ਪਏ ਬਜਰੀ ਟਰੱਕ।
ਹਾਂ, ਹਾਂ।
ਲੋਹਾ ਲਿਆ ਦਿਆ ਤੇ ਇੱਥੇ ਮੁੜ ਅਸੀਂ ਆ ਨਾ ਤੇ ਤੂੰ ਵੇਖਦਾ ਪਿਆ ਕਿੱਲਾ ਭਰਦਾ।
ਸਹੀ।
ਤੇ ਲੱਗਦੇ ਨੂੰ ਨਿਗਾਹ ਤੇ ਪੈ ਹੀ ਜਾਂਦੀ।
ਤੇ ਉਂਝ ਖਤਰਾ ਤੁਹਾਨੂੰ ਮਹਿਸੂਸ ਹੁੰਦਾ ਹੈ ਵੀ ਜਦੋਂ ਕੋਈ ਗੋਲੀ ਗੋਲੀ ਚੱਲੇ ਜਾਂ ਕੋਈ ਇਸ ਤਰ੍ਹਾਂ, ਇਹੋ ਜਿਹੀ ਆਵਾਜ਼ਾਂ ਹੀ ਆਉਂਦੀਆਂ ਹੋਸਣ?
ਉਹ ਸਾਨੂੰ ਖਤਰਾ ਨਹੀਂ ਹੁੰਦਾ, ਬਸ ਉਹ ਰੇਂਜਰ ਕੰਟਰੋਲ ਕਰ ਲੈਂਦੇ। ਕੋਈ ਫਾਇਰ ਕੱਢੇ ਤਾਂ ਫਿਰ ਜਾਂਦੇ।
ਸਹੀ।
ਤੇ ਉੱਤੇ ਹੈ ਨਾ।
ਤੇ ਤੁਹਾਡਾ ਕੋਈ ਬੰਦਾ ਮਰਿਆ ਵੀ ਹੈ, border ਵਾਲੇ ਪਾਸੇ ਕੋਈ ਗਿਆ ਹੋਵੇ ਤੇ ਮਰ ਗਿਆ ਹੋਵੇ ਜਾਂ ਉਦੋਂ ਕਿਸੇ ਨੇ ਫਾਇਰ ਮਾਰ ਦਿੱਤਾ ਹੋਵੇ?
ਬੰਦੇ ਤੇ ਜੀ, ਉਹ ਐਸ ਕੱਚੇ ਨਾ, ਐਸ ਕੱਚੇ। ਅਸਾਂ ਤੇ ਨਹੀਂ ਵੇਖਾ ਮਰਾ ਹੈ, ਸਾਡੇ ਏਰੀਏ ਚ ਕੋਈ ਨਹੀਂ, ਇੱਧਰ ਦੱਸਦੇ ਕੋਈ ਗੁਰੂ ਸਾਰੀ ਚੋਂ ਅੱਗੇ ਮਰੇ ਆ ਦੋ ਬੰਦੇ।
ਅੱਛਾ।
ਕਮਲਾ ਕੋਈ ਲੱਗਾ ਤੇ ਉਹਨੇ ਫਾਇਰ ਮਾਰਾ। ਫਾਇਰ ਤੋਂ ਨਹੀਂ ਮਾਰ ਦਿੰਦੇ ਕੋਈ ਲੱਗੇ ਤੇ।
ਸਹੀ।
ਨਵਾਂ ਨਰੋਆ ਲੱਗਦਾ, ਉਹ ਮਾਰ ਦੇ।
ਹਾਂ।
ਆਦੀ ਹੱਥ ਨਹੀਂ ਹਿਲਾਉਂਦੇ।
ਸਹੀ, ਠੀਕ ਹੋ ਗਿਆ, ਸ਼ੁਕਰੀਆ ਜੀ। ਚੱਕ ਦੇ ਵਿੱਚ ਇੱਕ ਹੀ ਸਕੂਲ ਏ ਜਿਹੜਾ ਸਰਕਾਰੀ ਏ, ਉਹਦੇ ਵਿੱਚ ਕੁੜੀਆਂ ਤੇ ਮੁੰਡੇ ਇਕੱਠੇ ਪੜ੍ਹਦੇ ਨੇ ਤੇ ਦੋ ਕਮਰੇ ਨੇ ਬਸ, ਤੇ ਬਾਲ ਉਹ ਵੀ ਥੱਲੇ ਟਾਟਾਂ ਦੇ ਉੱਤੇ ਬਹਿੰਦੇ ਨੇ। ਤੁਹਾਡਾ ਕੀ ਨਾਂ ਏ?
ਮੇਰਾ ਨਾਂ ਨਵਾਜ਼ ਸ਼ਰੀਫ।
ਨਵਾਜ਼ ਸ਼ਰੀਫ? ਹਾਂ। ਸਹੀ, ਇੱਕ ਉੱਤੇ ਨਵਾਜ਼ ਸ਼ਰੀਫ, ਇੱਕ ਚੱਕ ਦੇ ਵਿੱਚ ਨਵਾਜ਼ ਸ਼ਰੀਫ ਰਹਿੰਦਾ ਹੈ। ਐਵੇਂ ਟੋਟਲ ਆਬਾਦੀ ਤੁਹਾਡੇ ਚੱਕ ਦੀ ਕਿੰਨੀ ਕੁ ਏ?
ਇਹ ਹੋਸੀ ਤਕਰੀਬਨ 200 ਘਰ।
200 ਘਰ ਹਨ। ਸਹੀ, ਸਾਰੇ ਕੱਚੇ ਹੀ ਹਨ ਘਰ, ਹੈ ਨਾ? ਸਹੀ। ਇਹ ਵੇਖੋ ਜੀ, ਕੱਚੇ ਘਰ ਹਨ।
ٹوٹل آبادی۔ سکول ہک ہے جی؟
اک ہے پرائیویٹ، اک سرکاری۔
دو سکول ہن؟ ہک پرائیویٹ، ہک سرکاری ہے۔
ہاں، اک پنجاب ایجوکیشن فاؤنڈیشن کمیونٹی ماڈل سکول ہے۔
صحیح۔
اوہ جیہڑا گھراں دے نال پر ستے ہوندا۔ سکول آ بنا نواں۔
ٹھیک۔ border ایریا ہون دی وجہ توں ایتھے جیہڑا خطرہ بہت زیادہ بندیاں نوں محسوس ہوندا ہے تے اونج نواں جیہڑا بندہ آوندا ہے، اوہنوں پریشانیاں زیادیاں لگدیاں نیں۔ جیہڑے پہلے ایتھے بندے رہ رہے نیں، اوہناں نوں گھٹ پریشانی محسوس ہوندی، کیونکہ اوتھے رہ رہ کے عادی بن گئے نیں۔ تے ایتھے سگنل دا سب توں وڈا مسئلہ ہے۔ ایہہ مسیت ہے جی۔ مسیت تاں کافی خوبصورت بنائی ہوئی ہے جی۔ چار دیواری مکمل کیتی ہوئی ہے جی ایہدے وچ۔ اک اوہ پرلے پاسے وی شاید دروازہ ہے، نلکا لگیا ہویا ہے۔ سب توں زیادہ جیہڑے گھر ہن، اوہ تاں ہن کچے، اونج ورلے ورلے وچ پکے وی ہن چند، تقریباً کوئی دو چار گھر ہن جیہڑے پکے ہون۔ تاں بندے جیہڑے ایتھوں دے ہن، سادی زندگی گزاردے نیں، جیویں 1980 یا 70 دی دہائی دے وچ لوکی کچے گھر بنا کے رہندے آئے۔ تے ایتھوں دے لوک جیہڑے ہن، اوہ بہت ملنسار تے پیار محبت کرن والے لوک ہن، بہت ہی سادہ زندگی گزاردے نیں۔ چک دے وچ ہک چکی لگی ہوئی ہے، اک دو چار دکاناں نیں کریانے دیاں، تے ہور اس طرح دی کوئی سہولت میں نہیں ویکھی۔ مسیت اے، سکول اے، اک سرکاری، اک پرائیویٹ سکول اے۔ بابا جی، تہاڈا ناں کی اے؟
محمد اقبال۔
محمد اقبال۔ تے ایہہ دسو بئی تسی ایتھے اس چک دے وچ کدوں دے آباد نیں؟ شروع توں آباد نیں جدوں پاکستان تے ہندوستان دی ونڈ ہوئی اے؟
نہیں، میری تے پیدائش ہی سن 1969 دی ہے۔
تہاڈے وڈکے تے بیٹھے نیں نا؟
اوہ تے ایتھوں دے۔
ایہہ لوکل نیں نا تسی؟
اسیں لوکل، اسیں ہندوستان چوں آئے ہاں۔
تسی ہندوستان چوں آئے نیں؟
ہاں جی۔
تے تہاڈی قوم کی، ذات کی اے؟
جیڈو۔
جیڈو؟
جیڈو۔
اودے انڈیا دے وچ تہاڈا چک کیہڑا ہا یا ضلع کیہڑا ہا؟
دیہات راج بیکانیر۔
راج بیکانیر؟
ہاں جی۔ چک دا ناں تتار سر۔
اودے تہاڈے وڈکے اوہ پرلے پار بیٹھے ہوئے آ؟
اوہ پار بیٹھے ہوئے سی۔
سرحد توں پار۔
سرحد توں۔
اٹھی کے مڑ ایدے آ گیا، ایتھے آباد ہویا۔
ایتھے آ گیا۔
صحیح اے۔ تے تہاڈا کوئی بابا، کوئی بزرگ وی ہے جیندا، جیہڑے آئے ہے اودوں؟
نہیں جی، گھنے تاں فوت ہو گئے۔
گھنے فوت ہو گئے نیں، تسی بس ہے؟
نہیں، میں تہاڈے ہن ایتھے پھردے۔
یا کوئی پرانا بزرگ ہووے 90 کو سال دا، ہے نا؟
اوہ پھردے نیں، چک گنجراں ہی بستی چ نیں۔
اچھا، اوہ اودے ہن۔ اودے ہن۔ صحیح، ایہہ میں ویکھیا بئی سارے گھر ہی کچے ہن تہاڈے، ہے نا؟
سارے گھر مکان کچے نیں سارے۔
ایہہ کی گل ہے بئی کچے توں پکے کیوں نہیں ایہناں نے بنائے؟
اسیں غریب آں، ہن پروں اٹھی تے آئے آں، ایتھے بیٹھے آں، بس مزدوری شزدوری کر چھڈنے آں۔
صحیح ہے۔ تے ایتھے ہن ایہہ ہن تل وی پئے ہونے، ویکھو جی، تل وی ہن ایتھے، ہے نا؟ ہاں جی۔ ایتھے تل دی فصل وی تسی بیجدے نیں؟
فصل تاں ساری بیجنے آں۔
ساریاں فصلاں ہوندیاں نیں کہ؟
فصلاں ہوندیاں۔
کماند وی ہوندا ایتھے؟
کماند وی ہوندا۔
تے اونج مثال دے طور تے وی گڈن دی کیہڑی کیہڑی فصل بیجن دی اجازت ہے؟
کیونکہ border the area ہے نا۔
border دے نال نال تے جیہڑی نا وڈی کماد نہیں بیجن دیندے، نہ چری بیجن دیندے نیں۔
چری وی نہیں بیجن دیندے۔
جیہڑی 5 فٹ توں اچی چیز ہے نا، نہیں، تاں واسطے تے اک تل بیجے ہوئے نیں۔
اوہ نہیں بیجن دیندے۔ صحیح، ایتھے کنک بیجدے نیں، پٹھے بیجدے نیں۔
پٹھے بیجنے آ۔
تے اچی شے کوئی نہیں بیجن۔
اچی چیز جیہڑی 3 فٹ توں اچا قد ہے نا، ہاں، اوہ نہیں بیجن دیندے۔
صحیح ہے۔ تے اس تہاڈے چک دے وچ، چک دا ناں جیڈو ہے، ہے نا؟
ہاں، جیڈواں بستی ہوئی۔
جیڈواں بستی۔
ہاں، بستی جیڈو۔
صحیح ہے۔ تے گھر کنے کو ہن تہاڈے بھلا ایتھے؟
گھر وی ہو جاسن۔
چک بئی، سارا چک بئی کنے کو افراد ہن؟
ہو جاسن کوئی 100 گھر۔
100 گھر ہن؟
ہاں جی۔
صحیح ہے۔ تے سارے جیڈو ہی آباد ہن، کوئی ہور قوم وی ہن؟
نہیں، وچ قوماں ہن ہور جی دو تن۔
ہور دو تن ہن، اوہ کیہڑیاں قوماں ہن؟
ماچھی ہن۔
اچھا۔
کھرل ہن۔
کھرل وی ہن؟
ہاں جی، کھرل۔
اوہناں دے کنے کو گھر ہن؟
کھرلاں دا ایتھے اک گھر آ، نال گھر تے پچھلے پاسے ایتھے۔
اچھا، ایتھے پچھلے پاسے ہی ہے۔
اک جوئیاں دا گھر ہے۔
صحیح ہے۔
تے دو تن ارائیاں دے گھر ہن۔ اک مستریاں دا۔
صحیح ہے۔ تے اونج آپاں جے گل کریے سہولتاں دی، گورنمنٹ نے تہانوں میں ویکھیا بئی بجلی تاں لگی ہوئی ہے۔
ہاں جی۔
سکول ہکو ہی ہے تہاڈے؟
سکول تے اک تاں ہے نا ساڈا سرکاری سکول ہے پرائمری۔ اک پرائیویٹ ہے پرلی کنی تے۔
پرائیویٹ وی ہے؟
پرائیویٹ وی ہے۔
اوتھے زیادہ تعداد ہے بالاں دی؟
اوتھے زیادہ تعداد ہے۔
اوتھے کنے کو بال پڑھدے نیں؟
اوتھے بال سب پڑھدے نیں۔
اچھا، ایتھے میں سرکاری سکول دے وچ ویکھیا نا بئی ایتھے تے سارے کوئی 150، 100 بال ہوسی نا؟
ہاں، ایہہ۔
چھوہریں تے چھوہر اکٹھے پڑھدے نیں؟
اوتھے
بئی ہکو ہی کمرہ ہے، ایویں ہی نا؟
نہیں، کمرے واہوا ہن جی۔
نہیں، ایتھے تے میں ویکھیا اکو ہی کمرہ ہے۔
اوہ کمرہ وڈا ہن بنایا۔
اچھا، ہن بنایا ہے؟
ہاں جی۔
ٹھیک ہے، دو کمرے نیں، کدے لاہندے ایں کر کے ہے نا؟
واش روم نال
آ اک واش روم تے اوہ چار دیواری کوئی نہیں تہاڈے، مطلب اوہ سہولتاں دی لوڑ ہے تہاڈے چک نوں ایتھے نا؟
بالکل ہے جی۔
تے پانی اونج مٹھا ہے تہاڈے چک نوں؟
پانی مٹھا ہے جی۔
صحیح۔ ہیٹھاں مطلب جیہڑا آپاں بور کرنے آں، اوہ پانی مٹھا ہے۔
اوہ پانی مٹھا ہے جی۔ اوہ سارا مٹھا پانی۔
صحیح ہے۔ تے اونج ایتھے مثال تہانوں پریشانی کیہڑی کیہڑی آندی ہے ایتھے؟
پریشانی سانوں border دی زیادہ رہندی ہے۔
border دی رہندی ہے؟ بئی خطرہ رہندا، اس ٹائم محسوس ہوندا بئی ایہہ کیہڑے ٹائم سانوں اٹھا دیون۔
بالکل۔
صحیح۔
کئی وار اٹھیجے آں جی۔
کئی واری اٹھیجے وی نیں؟
اٹھیجے آں۔
کنی واری اٹھیجے آ تسیں؟
اسیں تن چار واری، اک مائنس لگے رہے جدوں سن 98، 99 وچ۔
اچھا، پرانی گل تسیں کردے نیں۔
اودوں اسیں اٹھی گئے سی، چلے گئے سی، پچھاں ہٹ گئے سی۔
تسیں پچھاں ہٹ کے کیہڑے علاقے چ گئے؟
اسیں تاں مڑ جاندے رہے سی نائی والے، کوئی کدے، کوئی کدے، آپو آودے تھاں۔
ایہہ نائی والا کیہڑی تھاں تے؟
نائی والا تھاں تے جی، ملک نال اتے مہاڑی دے نال نائی والا۔
اچھا، بہاولنگر دے وچ ہی ایہہ تھاں؟
ہاں، وچ ہی ہے جی۔
صحیح ہے، شکریہ، مہربانی جی۔ ہاں جی دوستو، میں امید کرنا تہانوں اج دا ولاگ چنگا لگیا ہوئے گا۔ اسیں تہانوں وکھا رہے ہاں بئی پاکستان تے انڈیا دے border دے اتے پرانے پنڈ کیہو جیہے ہن، ایتھے کیویں زندگی گزاردے نیں۔ جے تہانوں ساڈی ویڈیو چنگی لگی تے ویڈیو نوں لائک، شیئر، چینل نوں سبسکرائب تے کمنٹ کر کے سانوں ضرور دسیا جے۔ آپاں ہن ملاں گے کسے ہور ویڈیو دے وچ، اودوں تک مینوں دیو اجازت۔ اللہ حافظ، بائے بائے، رب راکھا جی۔